ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਜਿਹੜੇ ਕਿ ਕੁਐਸਚਨ ਕਰਾਂਗੇ ਵਿਜੈਨਗਰ ਸਾਮਰਾਜ ਦੀ ਸਥਾਪਨਾ ਤੇ ਵਿਜੈਨਗਰ ਦਾ ਸ਼ਾਸਨ ਪ੍ਰਬੰਧ ਪ੍ਰਸ਼ਾਸਨ, ਠੀਕ ਹੈ, ਵਿਜੈਨਗਰ ਸਾਮਰਾਜ ਦਾ ਪ੍ਰਸ਼ਾਸਨ ਤੇ ਵਿਜੈਨਗਰ ਸਾਮਰਾਜ ਦਾ ਜਿਹੜੇ ਕਿ ਆਰਥਿਕ ਪ੍ਰਬੰਧ ਕਿਵੇਂ ਦਾ ਸੀ, ਇਹ ਕੁਐਸਚਨ ਆਪਾਂ ਇਸ ਵੀਡੀਓ 'ਚ ਕਰਾਂਗੇ। ਹਾਂਜੀ, ਪਹਿਲਾਂ ਤਾਂ ਵਿਜੈਨਗਰ ਦੀ ਸਥਾਪਨਾ। ਵਿਜੈਨਗਰ ਦੀ ਸਥਾਪਨਾ ਜਿਹੜੀ ਕਿ ਇਨ ਸ਼ਾਰਟ ਦੇ ਵਿੱਚ ਹਰੀਹਰ ਤੇ ਬੁੱਕਾ ਰਾਏ ਦੋ ਭਰਾਵਾਂ ਨੇ ਕੀਤੀ ਸੀ 1336 ਈਸਵੀ ਦੇ ਵਿੱਚ, ਠੀਕ ਹੈ, ਤੁੰਗਭਦਰਾ ਨਦੀ ਦੇ ਕਿਨਾਰੇ। ਹੁਣ ਆਪਾਂ ਕਰਦੇ ਹਾਂ ਕੁਐਸਚਨ ਵੀ ਕਿਵੇਂ, ਠੀਕ ਹੈ, ਪੂਰੀ ਡਿਟੇਲ ਦੇ ਵਿੱਚ। ਹਾਂਜੀ, ਵਿਜੈਨਗਰ ਜਿਹੜਾ ਸਾਮਰਾਜ ਸੀ, ਵਿਜੈਨਗਰ ਦਾ ਰਾਜ ਕ੍ਰਿਸ਼ਨਾ ਤੇ ਕਾਵੇਰੀ ਨਦੀਆਂ ਦੇ ਵਿਚਕਾਰ ਸਥਿਤ ਸੀ। ਇਸ ਰਾਜ ਦੀ ਜਿਹੜੀ ਕਿ ਨੀਂਹ ਆ ਸੰਗਮ ਵੰਸ਼ ਦੇ ਜਿਹੜੇ ਦੋ ਭਰਾ ਸੀ ਹਰੀਹਰ ਤੇ ਬੁੱਕਾ ਰਾਏ, ਇਹਨਾਂ ਨੇ ਰੱਖੀ ਆ। ਇਹਦੇ ਵਿੱਚ ਦੋ ਕਥਾਵਾਂ ਪ੍ਰਚਲਿਤ ਨੇ। ਪਹਿਲੀ ਕਥਾ ਕੀ ਹੈ? ਪਹਿਲੀ ਕਥਾ ਦੇ ਅਨੁਸਾਰ 1323 ਈਸਵੀ ਦੇ ਵਿੱਚ ਜਦੋਂ ਮੁਹੰਮਦ ਬਿਨ ਤੁਗਲਕ, ਜਿਹੜਾ ਤੁਗਲਕ ਵੰਸ਼ ਦਾ ਸੀ ਮੁਹੰਮਦ ਬਿਨ ਤੁਗਲਕ, ਜਿਸ ਨੂੰ ਪੜ੍ਹਿਆ ਲਿਖਿਆ ਮੂਰਖ ਕਿਹਾ ਗਿਆ, ਹਾਂਜੀ, 1323 ਈਸਵੀ ਦੇ ਵਿੱਚ ਜਦੋਂ ਉਹਨੇ ਵਰੰਗਲ 'ਤੇ ਹਮਲਾ ਕਰਦਾ ਤਾਂ ਉੱਥੋਂ ਉਹ ਹਰੀਹਰ ਤੇ ਬੁੱਕਾ ਰਾਏ ਦੋ ਭਰਾਵਾਂ ਨੂੰ ਕੈਦ ਕਰਕੇ ਦਿੱਲੀ ਲਿਆਉਂਦਾ। ਤਾਂ ਇਹ ਦੋਵੇਂ ਭਰਾ ਜਿਹੜੇ ਵਰੰਗਲ ਦੇ ਸ਼ਾਸਕ, ਵਰੰਗਲ ਦੇ ਵਿੱਚ ਵਰੰਗਲ ਦਾ ਜਿਹੜਾ ਰਾਜਾ ਸੀ ਪ੍ਰਤਾਪ ਰੁਦਰ ਤੀਜੇ ਦੇ ਕੋਲ ਨੌਕਰੀ ਕਰਦੇ ਸੀ। ਤਾਂ ਫਿਰ ਮੁਹੰਮਦ ਬਿਨ ਤੁਗਲਕ ਨੇ ਜਦੋਂ ਦੱਖਣ ਦੇ ਬਾਗੀ ਰਾਜਾਂ ਦੇ ਵਿੱਚ ਕਈ ਗਵਰਨਰ ਭੇਜੇ ਗਏ, ਠੀਕ ਹੈ, ਮਤਲਬ ਕਿ ਦੱਖਣ ਵਾਲੀ ਸਾਈਡ 'ਤੇ ਜਦੋਂ ਵਿਦਰੋਹ ਹੋ ਰਹੇ ਸੀ ਤਾਂ ਉੱਥੇ ਜਿਹੜੇ ਕਿ ਕਈ ਗਵਰਨਰ ਭੇਜੇ ਗਏ, ਤਾਂ ਉਹ ਕਿਉਂਕਿ ਇਹ ਗੱਲ ਉੱਥੋਂ ਦੇ ਜਿਹੜੇ ਹਿੰਦੂਆਂ ਤੋਂ ਸਹਿਣ ਨਾ ਹੋਈ, ਤਾਂ ਉਹਨਾਂ ਨੇ ਫਿਰ ਮੁਸਲਿਮ ਸਾਮਰਾਜ ਦੇ ਵਿਰੁੱਧ ਜਿਹੜੇ ਕਿ ਵਿਦਰੋਹ ਕਰਨੇ ਸ਼ੁਰੂ ਕਰਤੇ ਸੀ ਦੱਖਣ ਵਾਲੀ ਸਾਈਡ ਤੋਂ। ਤਾਂ ਹਾਲਾਤ ਦੇ ਉੱਤੇ ਕਾਬੂ ਪਾਉਣ ਲਈ ਮੁਹੰਮਦ ਬਿਨ ਤੁਗਲਕ ਨੇ ਹਰੀਹਰ ਤੇ ਬੁੱਕਾ ਰਾਏ ਦੋਨਾਂ ਨੂੰ ਦੱਖਣ ਦੇ ਵਿੱਚ ਭੇਜਤਾ। ਤਾਂ ਇਹਨਾਂ ਨੇ ਰਾਇਚੂਰ ਦੁਆਬ ਦੇ ਵਿੱਚ ਜਿਹੜੀ ਅਰਾਜਕਤਾ ਫੈਲੀ ਹੋਈ ਸੀ, ਹਰੀਹਰ ਤੇ ਬੁੱਕਾ ਰਾਏ ਨੇ ਉਹਨਾਂ ਨੂੰ ਸ਼ਾਂਤੀ ਦੇ ਨਾਲ ਦਬਾਇਆ ਤੇ ਇਸ ਕੰਮ ਦੇ ਵਿੱਚ ਉਹਨਾਂ ਦੀ ਹੈਲਪ ਕੀਤੀ ਸੀ ਪੰਡਿਤ ਵਿਦਿਆ ਰਾਣਾ, ਠੀਕ ਹੈ। ਇਸੇ ਗੁਰੂ ਦੇ ਪ੍ਰਤੀ ਉਹਨਾਂ ਦੀ ਇੰਨੀ ਜ਼ਿਆਦਾ ਸ਼ਰਧਾ ਸੀ ਕਿ ਉਹਨਾਂ ਨੇ ਤੁੰਗਭਦਰਾ ਨਦੀ ਦੇ ਕੰਢੇ 'ਤੇ ਇੱਕ ਨਗਰ ਦੀ ਨੀਂਹ ਰੱਖੀ, ਜਿਸ ਨੂੰ ਉਹਨਾਂ ਨੇ ਵਿਦਿਆ ਨਗਰ ਜਾਂ ਵਿਜੇ ਨਗਰ ਨਾਂ ਦਿੱਤਾ। ਇਸ ਤੋਂ ਹੀ ਅੱਗੇ ਜਿਹੜੇ ਵਿਦਿਆ ਨਗਰ ਨੇ ਅੱਗੇ ਜਾ ਕੇ ਇੱਕ ਵਿਸ਼ਾਲ ਸਾਮਰਾਜ ਦਾ ਰੂਪ ਧਾਰਨ ਕਰ ਲਿਆ। ਇਹ ਘਟਨਾ ਸੀ 1336 ਈਸਵੀ ਦੇ ਵਿੱਚ। ਤੇ ਜਿਹੜੀ ਇੱਕ ਹੋਰ ਕਥਾ, ਉਹਦੇ ਅਕੋਰਡਿੰਗ ਕੀ ਹੈ ਕਿ ਇਹ ਦੋਵੇਂ ਭਰਾ ਜਿਹੜੇ ਕਿ ਕੰਪੀਲੀ ਦੇ ਰਾਜੇ ਦੇ ਕੋਲ ਨੌਕਰ ਸੀ। ਤਾਂ ਮੁਹੰਮਦ ਬਿਨ ਤੁਗਲਕ ਨੇ ਜਦੋਂ ਕੰਪੀਲੀ 'ਤੇ ਹਮਲਾ ਕਰਦਾ ਤਾਂ ਇਹਨਾਂ ਨੂੰ ਕੈਦ ਕਰ ਲਿਆਉਂਦਾ, ਦਿੱਲੀ ਲਿਆਉਂਦਾ। ਤਾਂ 1327 ਈਸਵੀ ਦੇ ਵਿੱਚ ਇਹਨਾਂ ਨੂੰ ਜ਼ਬਰਦਸਤੀ ਇਸਲਾਮ ਧਰਮ ਕਬੂਲ ਕਰਨ ਲਈ ਮਜਬੂਰ ਕੀਤਾ ਜਾਂਦਾ। ਪਰ ਇਹ ਕੁਝ ਸਮੇਂ ਦੇ ਵਿੱਚ ਇਹ ਦੋਵੇਂ ਫਿਰ ਦੱਖਣ ਦੇ ਵੱਲ ਦੌੜ ਜਾਂਦੇ ਨੇ। ਤਾਂ ਉਹਨਾਂ ਦੀ ਉੱਥੇ ਪ੍ਰਸਿੱਧ ਪੰਡਿਤ ਵਿਦਿਆ ਰਾਣਾ ਦੇ ਨਾਲ ਮਦਦ ਦੇ ਨਾਲ ਹਿੰਦੂ ਧਰਮ ਗ੍ਰਹਿਣ ਕਰ ਲੈਂਦੇ ਨੇ ਤੇ ਤੁੰਗਭਦਰਾ ਨਦੀ ਦੇ ਕੰਢੇ 'ਤੇ 1336 ਈਸਵੀ ਵਿੱਚ ਇੱਕ ਨਵੇਂ ਸ਼ਹਿਰ ਵਿਦਿਆਨਗਰ ਵਿਜੈਨਗਰ ਦੀ ਨੀਂਹ ਰੱਖਦੇ ਨੇ। ਇਹੀ ਨਗਰ ਅੱਗੇ ਜਾ ਕੇ ਵਿਜੈਨਗਰ ਦੇ ਨਾਂ ਨਾਲ ਪ੍ਰਸਿੱਧ ਹੁੰਦਾ। ਹਾਂਜੀ, ਇਹ ਤਾਂ ਹੋ ਗਿਆ ਇਹਦੀ ਸਥਾਪਨਾ। ਹੁਣ ਆਪਾਂ ਇਹਦਾ ਜਿਹੜੇ ਕਿ ਪ੍ਰਸ਼ਾਸਨ ਕਰਦੇ ਹਾਂ ਤੇ ਆਰਥਿਕ ਪ੍ਰਬੰਧ।
ਤੇ ਵਿਜੈਨਗਰ ਦੇ ਚਾਰ ਵੰਸ਼ਾਂ ਨੇ ਰਾਜ ਕਰਦੇ ਨੇ। ਸੰਗਮ ਵੰਸ਼ ਦੇ ਸੀ ਹਰੀਹਰ ਤੇ ਬੁੱਕਾ ਰਾਏ, ਸੰਗਮ, ਸਲੁਵ, ਤਲੁਵ, ਅਰਵੀਦੂ, ਠੀਕ ਹੈ। ਤੇ ਤਲੁਵ ਵੰਸ਼ ਦਾ ਸੀ ਕ੍ਰਿਸ਼ਨਦੇਵ ਰਾਏ, ਜਿਹੜਾ ਵਿਜੈਨਗਰ ਸਾਮਰਾਜ ਦਾ ਸਭ ਤੋਂ ਮਹਾਨ ਰਾਜਾ ਹੋਇਆ। ਤੇ ਇਸ ਦਾ ਜਿਹੜਾ ਕਿ ਪਤਨ ਤਲੀਕੋਟਾ ਦੀ ਲੜਾਈ ਦੇ ਨਾਲ ਮੰਨਦੇ ਨੇ, ਠੀਕ ਹੈ। ਹਾਂਜੀ, ਵਿਜੈਨਗਰ ਦਾ ਪ੍ਰਸ਼ਾਸਨ, ਪ੍ਰਸ਼ਾਸਨ ਦੀਆਂ ਵਿਸ਼ੇਸ਼ਤਾਵਾਂ, ਪ੍ਰਸ਼ਾਸਨ ਜਾਂ ਸ਼ਾਸਨ ਪ੍ਰਬੰਧ, ਜੋ ਮਰਜ਼ੀ ਤੁਹਾਨੂੰ ਕੁਐਸਚਨ ਆਵੇ ਤਾਂ ਇਹੀ ਆਨਸਰ ਹੋਊਗਾ। ਪ੍ਰਸ਼ਾਸਨ, ਪ੍ਰਸ਼ਾਸਨ ਨੂੰ ਸ਼ਾਸਨ ਪ੍ਰਬੰਧ ਵੀ ਕਹਿ ਲੈਂਦੇ ਨੇ। ਇਹਦੀਆਂ ਵਿਸ਼ੇਸ਼ਤਾਵਾਂ ਜਾਂ ਇਹਦੇ ਅਲੱਗ-ਅਲੱਗ ਪੁੱਛ ਸਕਦੇ ਨੇ, ਸਿਵਲ ਪ੍ਰਸ਼ਾਸਨ ਪ੍ਰਬੰਧ ਦੱਸੋ, ਠੀਕ ਹੈ। ਇਕੱਠਾ ਵੀ ਕੁਐਸਚਨ ਪੁੱਛਿਆ ਜਾ ਸਕਦਾ। ਹਾਂਜੀ, ਪਹਿਲਾਂ ਕੀ ਆ ਜਾਊਗਾ? ਸਮਰਾਟ, ਠੀਕ ਹੈ। ਹਾਂਜੀ, ਵਿਜੈਨਗਰ ਸਾਮਰਾਜ ਦੇ ਕੇਂਦਰ ਦੇ ਵਿੱਚ ਸਾਰੀਆਂ ਸ਼ਕਤੀਆਂ ਦਾ, ਸਾਰਾ ਜਿਹੜੇ ਕਿ ਵਿਭਾਗਾਂ ਦਾ ਮੁਖੀ ਕੌਣ ਹੁੰਦਾ ਸੀ? ਸਮਰਾਟ ਖੁਦ ਰਾਜਾ ਹੁੰਦਾ ਸੀ। ਤੇ ਸਮਰਾਟ ਦੇ ਕੋਲ ਅਸੀਮਤ ਸ਼ਕਤੀਆਂ ਤੇ ਅਸੀਮਤ ਅਧਿਕਾਰ ਹੁੰਦੇ ਸੀ ਤੇ ਉਹ ਇੱਕ ਜੱਜ ਦੀ ਤਰ੍ਹਾਂ ਹੁੰਦਾ ਸੀ। ਉਹਦੇ ਮੂੰਹ ਦੇ ਵਿੱਚੋਂ ਨਿਕਲਿਆ ਹਰ ਸ਼ਬਦ ਇੱਕ ਕਾਨੂੰਨ ਬਣ ਜਾਂਦਾ ਸੀ ਤੇ ਉਹ ਰਾਜੇ ਦੇ ਸਾਰੇ ਕਰਮਚਾਰੀਆਂ 'ਤੇ ਨਿਯੁਕਤ ਹੁੰਦਾ ਸੀ, ਚਾਹੇ ਉੱਚ ਕਰਮਚਾਰੀ ਹੋਵੇ ਚਾਹੇ ਨੀਵਾਂ ਹੋਵੇ। ਤੇ ਜਦੋਂ ਉਹ ਕਿਸੇ ਨੂੰ ਤਰੱਕੀ ਦੇ ਸਕਦਾ ਸੀ ਤੇ ਉਹ ਜਦੋਂ ਵੀ ਚਾਹੇ ਕਿਸੇ ਨੂੰ ਤਰੱਕੀ ਦੇ ਸਕਦਾ ਸੀ, ਕਿਸੇ ਨੂੰ ਅਹੁਦੇ ਤੋਂ ਹਟਾ ਸਕਦਾ ਸੀ ਸਮਰਾਟ ਖੁਦ। ਤੇ ਨਵੇਂ ਟੈਕਸ ਲਗਾਉਣਾ ਜਾਂ ਕਿਸੇ ਦਾ ਟੈਕਸ ਮਾਫ ਕਰਨਾ, ਉਹ ਉਹਦਾ ਹੀ ਕੰਮ ਹੁੰਦਾ ਸੀ। ਤੇ ਉਹ ਰਾਜ ਦਾ ਮੁੱਖ ਸੈਨਾਪਤੀ ਵੀ ਹੁੰਦਾ ਸੀ। ਉਹ ਯੁੱਧ ਖੇਤਰ ਦੇ ਵਿੱਚ ਆਪਣੀ ਸੈਨਾ ਦਾ ਸੰਚਾਲਨ ਕਰਦਾ ਸੀ। ਤੇ ਆਪਾਂ ਕਹਿ ਸਕਦੇ ਹਾਂ ਕਿ ਵਿਜੈਨਗਰ ਸਾਮਰਾਜ ਦੀਆਂ ਸ਼ਕਤੀਆਂ ਕਿਸੇ ਵੀ ਤਰੀਕੇ ਦੇ ਤਾਨਾਸ਼ਾਹ ਤੋਂ ਘੱਟ ਨਹੀਂ ਸੀ, ਪਰ ਫਿਰ ਵੀ ਉਹ ਆਪਣੀਆਂ ਸ਼ਕਤੀਆਂ ਦੀ ਵਰਤੋਂ ਪਰਜਾ ਦੀ ਭਲਾਈ ਦੇ ਲਈ ਕਰਦਾ ਸੀ। ਅਗਲਾ ਹੈਡਿੰਗ ਆ ਜਾਊਗਾ ਯੁਵਰਾਜ, ਭਾਵ ਕਿ ਜਿਹੜਾ ਰਾਜੇ ਦਾ ਬੇਟਾ ਹੋ ਗਿਆ। ਹਾਂਜੀ, ਵਿਜੈਨਗਰ ਸਾਮਰਾਜ ਦੇ ਵਿੱਚ ਰਾਜੇ ਤੋਂ ਬਾਅਦ ਦੂਜਾ ਮਹੱਤਵਪੂਰਨ ਅਹੁਦਾ ਹੁੰਦਾ ਸੀ ਉਹਦੇ ਬੇਟੇ ਦਾ, ਯੁਵਰਾਜ ਦਾ, ਠੀਕ ਹੈ। ਹਾਂਜੀ, ਇਸ ਅਹੁਦੇ 'ਤੇ ਰਾਜੇ ਦੇ ਜੇਠਾ ਪੁੱਤਰ ਹੁੰਦਾ ਸੀ, ਜਿਹੜਾ ਵੱਡਾ ਬੇਟਾ ਹੁੰਦਾ ਸੀ, ਉਹਨੂੰ ਨਿਯੁਕਤ ਕੀਤਾ ਜਾਂਦਾ ਸੀ। ਤੇ ਜੇ ਪੁੱਤਰ ਨਹੀਂ ਹੁੰਦਾ ਸੀ ਤਾਂ ਫਿਰ ਪਰਿਵਾਰ ਦੇ ਕਿਸੇ ਵੀ ਯੋਗ ਪੁਰਸ਼ ਨੂੰ ਇਸ ਅਹੁਦੇ 'ਤੇ ਨਿਯੁਕਤ ਕਰ ਲਿਆ ਜਾਂਦਾ ਸੀ। ਤੇ ਵਿਜੈਨਗਰ ਸਾਮਰਾਜ ਦੇ ਵਿੱਚ ਵਧੇਰੇ ਸ਼ਾਸਕ ਆਪਣੇ ਜੀਵਨ ਦੇ ਵਿੱਚ ਜਿਹੜੇ ਕਿ ਯੁਵਰਾਜ ਦੀ ਪਹਿਲਾਂ ਹੀ ਘੋਸ਼ਣਾ ਕਰ ਦਿੰਦੇ ਸੀ, ਤਾਂ ਕਿ ਇਸ ਤੋਂ ਬਾਅਦ ਦੇ ਵਿੱਚ ਕੋਈ ਸੰਘਰਸ਼ ਦੀ ਜਿਹੜੀ ਕਿ ਸੰਭਾਵਨਾ ਨਾ ਰਹੇ। ਤੇ ਜੇ ਰਾਜੇ ਦੇ ਰੂਪ ਦੇ ਵਿੱਚ ਰਾਜ ਤਿਲਕ ਕਰਦੇ ਸਮੇਂ ਕੋਈ ਯੁਵਰਾਜ ਛੋਟੀ ਉਮਰ ਦਾ ਹੁੰਦਾ ਸੀ ਤਾਂ ਕਿਸੇ ਮੰਤਰੀ ਨੂੰ ਉਹਦਾ ਸਰਪ੍ਰਸਤ ਨਿਯੁਕਤ ਕਰ ਦਿੰਦਾ ਸੀ, ਠੀਕ ਹੈ। ਤੇ ਉਹਨੂੰ ਵਿੱਦਿਆ, ਲਲਿਤ ਕਲਾਵਾਂ, ਯੁੱਧ ਕਲਾ ਦੀ ਸਿੱਖਿਆ ਦਿੱਤੀ ਜਾਂਦੀ ਸੀ। ਅਗਲਾ ਹੈਡਿੰਗ ਆ ਜਾਊਗਾ ਮੰਤਰੀ ਪ੍ਰੀਸ਼ਦ, ਠੀਕ ਹੈ। ਮੰਤਰੀ ਪ੍ਰੀਸ਼ਦ ਸਭ ਤੋਂ ਪਹਿਲਾਂ ਤੁਸੀਂ ਜਿਹੜੇ ਸਟੂਡੈਂਟਸ ਹੈਡਿੰਗ ਯਾਦ ਕਰਨੇ ਨੇ, ਜਿਵੇਂ ਤੁਹਾਨੂੰ ਪੋਲੀਟੀਕਲ ਸਾਇੰਸ 'ਚ ਵੀ ਕਿਹਾ ਸੀ। ਉਸ ਤੋਂ ਮੰਤਰੀ ਪ੍ਰੀਸ਼ਦ, ਹਾਂਜੀ, ਵਿਜੈਨਗਰ ਸਾਮਰਾਜ ਦੇ ਪ੍ਰਸ਼ਾਸਨ ਦੀ ਕੁਸ਼ਲਤਾ ਲਈ ਮੰਤਰੀ ਪ੍ਰੀਸ਼ਦ ਜਿਹੜੀ ਬਣਾਈ ਹੋਈ ਸੀ। ਇਹਦਾ ਮੁੱਖ ਕੰਮ ਹੁੰਦਾ ਸੀ ਮੰਤਰੀ ਪ੍ਰੀਸ਼ਦ ਦਾ ਸਮਰਾਟ ਰਾਜੇ ਨੂੰ ਮਹੱਤਵਪੂਰਨ ਵਿਸ਼ਿਆਂ 'ਤੇ ਸਲਾਹ ਦੇਣਾ। ਤੇ ਸਮਰਾਟ ਉਹਦੀ ਨੂੰ ਸਲਾਹ ਨੂੰ ਮੰਨਣ ਲਈ ਕੋਈ ਮਜਬੂਰ ਨਹੀਂ ਹੁੰਦਾ ਸੀ, ਉਹਦੀ ਮਰਜ਼ੀ ਹੁੰਦੀ ਸੀ ਕਿ ਸਲਾਹ ਨੂੰ ਮੰਨੇ ਜਾਂ ਨਾ ਮੰਨੇ। ਤੇ ਵਿਜੈਨਗਰ ਦੇ ਵਿੱਚ ਮੰਤਰੀਆਂ ਦੀ ਗਿਣਤੀ ਹੁੰਦੀ ਸੀ 6 ਤੋਂ 8, ਤੇ ਇਹਨਾਂ ਦੇ ਵਿੱਚੋਂ ਪ੍ਰਧਾਨ ਮੰਤਰੀ, ਵਿਦੇਸ਼ ਮੰਤਰੀ, ਵਿੱਤ ਮੰਤਰੀ, ਸੈਨਾਪਤੀ ਹੁੰਦੇ ਸੀ।
ਹਾਂਜੀ, ਅੱਗੇ ਪ੍ਰਾਂਤਕ ਪ੍ਰਬੰਧ। ਵਿਜੈਨਗਰ ਸਾਮਰਾਜ ਦੇ ਪ੍ਰਸ਼ਾਸਨ ਨੂੰ ਚੰਗੇ ਢੰਗ ਦੇ ਨਾਲ ਚਲਾਉਣ ਦੇ ਉਦੇਸ਼ ਦੇ ਲਈ ਅੱਗੇ ਪ੍ਰਾਂਤਾਂ ਵਿੱਚ ਵੰਡਿਆ ਗਿਆ। ਪ੍ਰਾਂਤਾਂ ਨੂੰ ਕਹਿੰਦੇ ਸੀ ਮੰਡਲਮ, ਮੰਡਲਮ। ਅਤੇ ਪ੍ਰਾਂਤਾਂ ਦੀ ਗਿਣਤੀ ਬਾਰੇ ਇਤਿਹਾਸਕਾਰਾਂ ਦੇ ਵਿੱਚ ਅਲੱਗ-ਅਲੱਗ ਰਾਏ ਆ। ਪ੍ਰਾਂਤ ਦਾ ਜਿਹੜਾ ਕਿ ਕਿਹਦੇ ਅਧੀਨ ਹੁੰਦਾ ਸੀ? ਗਵਰਨਰ ਦੇ ਅਧੀਨ। ਜਿਵੇਂ ਸੈਂਟਰ ਦੇ ਵਿੱਚ ਹੁੰਦਾ ਸੀ ਸਮਰਾਟ ਰਾਜਾ, ਠੀਕ ਹੈ, ਐਵੇਂ ਪ੍ਰਾਂਤਾਂ ਦੇ ਵਿੱਚ ਹੁੰਦਾ ਸੀ ਗਵਰਨਰ। ਅਤੇ ਗਵਰਨਰ ਵਧੇਰੇ ਕਰਕੇ ਰਾਜ ਘਰਾਣੇ ਨਾਲ ਹੀ ਸੰਬੰਧਿਤ ਹੁੰਦਾ ਸੀ ਅਤੇ ਇਹਨੂੰ ਰਾਜੇ ਦੁਆਰਾ ਨਿਯੁਕਤ ਕੀਤਾ ਜਾਂਦਾ ਸੀ। ਗਵਰਨਰ ਨੂੰ ਆਪਣੇ ਪ੍ਰਾਂਤਾਂ ਦੇ ਵਿੱਚ ਅਸੀਮਤ ਸ਼ਕਤੀਆਂ ਪ੍ਰਾਪਤ ਸੀ ਅਤੇ ਉਹ ਆਪਣਾ ਦਰਬਾਰ ਲਗਾਉਂਦਾ ਸੀ, ਆਪਣੇ ਅਧੀਨ ਜਿਹੜੇ ਕੰਮ ਕਰਨ ਵਾਲੇ ਕਰਮਚਾਰੀ ਸੀ ਉਹਨਾਂ ਨੂੰ ਨਿਯੁਕਤ ਕਰਦੇ ਸੀ, ਆਪਣੀ ਵੱਖਰੀ ਫੌਜ ਰੱਖਦੇ ਸੀ ਉਹ, ਅਤੇ ਸਿੱਕੇ ਜਾਰੀ ਕਰਨ ਦਾ ਅਧਿਕਾਰ ਵੀ ਸੀ ਅਤੇ ਉਹ ਨਵੇਂ ਟੈਕਸ ਲਗਾ ਸਕਦੇ ਸੀ, ਪੁਰਾਣੇ ਕਰਾਂ ਨੂੰ ਮਾਫ ਵੀ ਕਰ ਸਕਦਾ ਸੀ। ਗਵਰਨਰ ਆਪਣੇ ਪ੍ਰਾਂਤ ਦੇ ਵਿੱਚ ਕਾਨੂੰਨ ਅਤੇ ਵਿਵਸਥਾ ਬਣਾਈ ਰੱਖਣ ਲਈ ਵੀ ਜ਼ਿੰਮੇਵਾਰ ਹੁੰਦਾ ਸੀ ਅਤੇ ਉਹਨੂੰ ਇੱਕ ਪ੍ਰਾਂਤ ਤੋਂ ਦੂਜੇ ਥਾਂ ਦੇ ਵਿੱਚ ਟਰਾਂਸਫਰ ਵੀ ਕੀਤਾ ਜਾ ਸਕਦਾ ਸੀ ਗਵਰਨਰ ਨੂੰ। ਅੱਗੇ ਸਥਾਨਕ ਸ਼ਾਸਨ ਪ੍ਰਬੰਧ। ਹਾਂਜੀ, ਵਿਜੈਨਗਰ ਸਾਮਰਾਜ ਨੂੰ ਪ੍ਰਾਂਤਾਂ ਨੂੰ ਅੱਗੇ ਵੰਡਿਆ ਗਿਆ ਸੀ ਜ਼ਿਲ੍ਹਿਆਂ ਦੇ ਵਿੱਚ। ਜ਼ਿਲ੍ਹਿਆਂ ਨੂੰ ਕਹਿੰਦੇ ਸੀ ਕੋਟਮ ਜਾਂ ਕੁਰਮ। ਹਾਂਜੀ, ਇੰਪੋਰਟੈਂਟ ਹੈ ਇਹ ਸ਼ਾਰਟਲੀ ਵੀ ਕਿ ਵਿਜੈਨਗਰ ਸਾਮਰਾਜ ਦੇ ਵਿੱਚ ਜ਼ਿਲ੍ਹਿਆਂ ਨੂੰ ਕੀ ਕਹਿੰਦੇ ਸੀ? ਕੋਟਮ ਜਾਂ ਕੁਰਮ। ਅਤੇ ਜ਼ਿਲ੍ਹੇ ਅੱਗੇ ਪਰਗੰਨਿਆਂ ਵਿੱਚ ਵੰਡੇ ਹੋਏ ਸੀ, ਇਹਨਾਂ ਨੂੰ ਨਾਡੂ ਕਹਿੰਦੇ ਸੀ। ਜ਼ਿਲ੍ਹਿਆਂ ਨੂੰ ਅੱਗੇ ਪਰਗੰਨਿਆਂ ਵਿੱਚ ਵੰਡਿਆ ਹੋਇਆ ਸੀ, ਪਰਗੰਨਿਆਂ ਨੂੰ ਕੀ ਕਹਿੰਦੇ ਸੀ? ਨਾਡੂ। ਵਿਜੈਨਗਰ ਸਾਮਰਾਜ ਦੇ ਵਿੱਚ ਪ੍ਰਾਂਤਾਂ ਨੂੰ ਮੰਡਲਮ ਕਹਿੰਦੇ ਸੀ, ਜ਼ਿਲ੍ਹਿਆਂ ਨੂੰ ਕੋਟਮ ਜਾਂ ਕੁਰਮ ਕਹਿੰਦੇ ਸੀ ਅਤੇ ਪਰਗੰਨਿਆਂ ਨੂੰ ਨਾਡੂ ਕਹਿੰਦੇ ਸੀ। ਅਤੇ ਪ੍ਰਸ਼ਾਸਨ ਦੀ ਸਭ ਤੋਂ ਛੋਟੀ ਇਕਾਈ ਹੁੰਦੀ ਸੀ ਪਿੰਡ। ਪਿੰਡਾਂ ਦੀ ਦੇਖਭਾਲ ਦਾ ਕੰਮ ਇੱਕ ਸਭਾ ਦੇ ਅਧੀਨ ਹੁੰਦਾ ਸੀ। ਇਸ ਸਭਾ ਨੂੰ ਟੈਕਸ ਇਕੱਠਾ ਕਰਨਾ, ਠੀਕ ਆ, ਕਰ ਟੈਕਸ ਇਕੱਠਾ ਕਰਨਾ, ਪਿੰਡ ਦੇ ਜਿਹੜੇ ਝਗੜੇ ਹੁੰਦੇ ਸੀ ਉਹਨਾਂ ਨੂੰ ਸੋਲਵ ਕਰਨਾ। ਇਸ ਤੋਂ ਇਲਾਵਾ ਪਿੰਡ ਦੇ ਸ਼ਾਸਨ ਦੇ ਵਿੱਚ ਸਹਿਯੋਗ ਦੇਣ ਲਈ ਸਰਕਾਰ ਵੱਲੋਂ, ਰਾਜੇ ਵੱਲੋਂ 12 ਸਰਕਾਰੀ ਅਧਿਕਾਰੀ ਵੀ ਨਿਯੁਕਤ ਕੀਤੇ ਜਾਂਦੇ ਸੀ। ਇਹਨਾਂ ਅਧਿਕਾਰੀਆਂ ਨੂੰ ਸਾਂਝੇ ਰੂਪ ਦੇ ਵਿੱਚ ਕੀ ਕਹਿੰਦੇ ਸੀ? ਅਗਿਆਰ ਕਿਹਾ ਜਾਂਦਾ ਸੀ। ਅਤੇ ਇਹ ਅਧਿਕਾਰੀ ਪਿੰਡ ਦੀ ਸਭਾ ਦੇ ਨਾਲ ਮਿਲ ਕੇ ਕੰਮ ਕਰਦੇ ਸੀ। ਪਿੰਡ ਦੇ ਸ਼ਾਸਨ ਦੇ ਪ੍ਰਬੰਧ ਦੇ ਵਿੱਚ ਕੇਂਦਰ ਦੇ ਵੱਲੋਂ ਬਹੁਤ ਘੱਟ ਦਖਲ ਦਿੱਤਾ ਜਾਂਦਾ ਸੀ ਅਤੇ ਇਸ ਤਰ੍ਹਾਂ ਪਿੰਡ ਆਪਣੇ ਸ਼ਾਸਨ ਦੇ ਵਿੱਚ ਲਗਭਗ ਸੁਤੰਤਰ ਸੀ। ਅੱਗੇ ਨਾਇਨਕਾਰਾ ਪ੍ਰਥਾ। ਹਾਂਜੀ, ਵਿਜੈਨਗਰ ਸਾਮਰਾਜ ਵਿੱਚ ਸ਼ਾਂਤੀ ਕਾਇਮ ਕਰਨ ਦੇ ਉਦੇਸ਼ ਦੇ ਲਈ ਇੱਕ ਹੋਰ ਵਿਵਸਥਾ ਸੀ, ਇਹਨਾਂ ਨੂੰ ਨਾਇਨਕਾਰਾ ਪ੍ਰਥਾ ਕਿਹਾ ਜਾਂਦਾ ਸੀ। ਇਸ ਪ੍ਰਥਾ ਦੇ ਅਧੀਨ ਦੇ ਵਿੱਚ ਨਾਇਕ ਜਾਂ ਸੰਮਤਾਂ ਨੂੰ ਰਾਜ ਦੀ ਸੇਵਾਵਾਂ ਦੇ ਬਦਲੇ ਕੁਝ ਜ਼ਮੀਨ ਰਾਜ ਦੇ ਵੱਲੋਂ ਦਿੱਤੀ ਜਾਂਦੀ ਸੀ। ਤਾਂ ਵਿਜੈਨਗਰ ਸਾਮਰਾਜ ਦੇ ਵਿੱਚ 200 ਤੋਂ ਵੀ ਵੱਧ ਨਾਇਕ ਹੁੰਦੇ ਸੀ, ਪਲੇਗਰ। ਇਹ ਨਾਇਕ ਆਪਣੇ ਇਲਾਕਿਆਂ ਦੇ ਅੰਦਰੂਨੀ ਪ੍ਰਬੰਧ ਦੇ ਵਿੱਚ ਜਿੱਥੋਂ ਜਿੱਥੋਂ ਉਹਨਾਂ ਟੈਕਸ ਇਕੱਠਾ ਕਰਦੇ ਸੀ, ਉਹਨਾਂ ਦੇ ਵਿੱਚ ਸੁਤੰਤਰ ਹੁੰਦੇ ਸੀ ਅਤੇ ਉਹਨਾਂ ਨੂੰ ਰਾਜੇ ਦੀ ਪ੍ਰਭੂਸੱਤਾ ਨੂੰ ਸਵੀਕਾਰ ਕਰਨਾ ਪੈਂਦਾ ਸੀ ਅਤੇ ਉਹ ਸਾਲਾਨਾ ਜਿਹੜੇ ਕਿ ਖਿਰਾਜ ਦਿੰਦੇ ਸੀ ਰਾਜੇ ਨੂੰ। ਅਤੇ ਇਸ ਤੋਂ ਇਲਾਵਾ ਲੜਾਈ ਝਗੜੇ ਸਮੇਂ ਸੈਨਿਕਾਂ ਦੀ ਮਦਦ ਵੀ ਕਰਦੇ ਸੀ। ਅੱਗੇ ਹੈਗਾ ਨਿਆਂ ਪ੍ਰਬੰਧ। ਵਿਜੈਨਗਰ ਸਾਮਰਾਜ ਦਾ ਨਿਆਂ ਪ੍ਰਬੰਧ ਵੀ ਬਹੁਤ ਚੰਗਾ ਸੀ। ਵਿਜੈਨਗਰ ਸਾਮਰਾਜ ਦੇ ਸ਼ਾਸਕ ਜਿਹੜੇ ਕਿ ਧਰਮ ਨਿਰਪੱਖ ਨਿਆਂ ਕਰਦੇ ਸੀ ਅਤੇ ਉਹਨਾਂ ਦਾ ਫੈਸਲਾ ਅੰਤਿਮ ਹੁੰਦਾ ਸੀ ਅਤੇ ਰਾਜ ਦੇ ਵਿੱਚ ਹਿੰਦੂ ਧਰਮਾਂ ਸ਼ਾਸਤਰਾਂ ਅਤੇ ਰੀਤੀ ਰਿਵਾਜ਼ਾਂ ਅਨੁਸਾਰ ਕੀਤਾ ਜਾਂਦਾ ਸੀ। ਲੋਕਾਂ ਨੂੰ ਨਿਆਂ ਦੇਣ ਲਈ ਰਾਜ ਦੇ ਵਿੱਚ ਕਈ ਤਰ੍ਹਾਂ ਦੀਆਂ ਅਦਾਲਤਾਂ ਸੀ ਅਤੇ ਲੋਕ ਇਹਨਾਂ ਅਦਾਲਤਾਂ ਦੇ ਫੈਸਲੇ ਵਿਰੁੱਧ ਰਾਜੇ ਦੇ ਕੋਲ ਅਪੀਲ ਵੀ ਕਰ ਸਕਦੇ ਸੀ। ਅਪਰਾਧੀਆਂ ਨੂੰ ਸਖਤ ਸਜ਼ਾਵਾਂ ਦਿੱਤੀਆਂ ਜਾਂਦੀਆਂ ਸੀ। ਛੋਟੇ ਮੋਟੇ ਅਪਰਾਧੀਆਂ ਦੇ ਹੱਥ ਪੈਰ ਕੱਟ ਦਿੱਤੇ ਜਾਂਦੇ ਸੀ ਅਤੇ ਜਿਹੜਾ ਘੋਰ ਅਪਰਾਧੀ ਹੁੰਦਾ ਸੀ ਜਾਂ ਦੇਸ਼ ਧਰੋਹੀ ਹੁੰਦਾ ਸੀ, ਉਹਨੂੰ ਮੌਤ ਦੀ ਸਜ਼ਾ ਦਿੱਤੀ ਜਾਂਦੀ ਸੀ। ਅਤੇ ਕਈ ਵਾਰੀ ਹਾਥੀ ਅੱਗੇ ਵੀ ਸੁੱਟ ਦਿੱਤਾ ਜਾਂਦਾ ਸੀ ਉਹਨਾਂ ਨੂੰ ਅਤੇ ਬ੍ਰਾਹਮਣਾਂ ਨੂੰ ਮੌਤ ਦੀ ਸਜ਼ਾ ਨਹੀਂ ਦਿੱਤੀ ਜਾਂਦੀ ਸੀ। ਅੱਗੇ ਆਊਗਾ ਵਿੱਤੀ ਪ੍ਰਬੰਧ। ਹਾਂਜੀ, vijaynagar ਸਾਮਰਾਜ ਦੇ ਰਾਜੇ ਇਸ ਗੱਲ ਤੋਂ ਵੀ ਚੰਗੀ ਤਰ੍ਹਾਂ ਜਾਣੂ ਹੁੰਦੇ ਸੀ ਕਿ ਰਾਜੇ ਦੀ ਖੁਸ਼ਹਾਲੀ ਲਈ, ਰਾਜ ਦੀ ਖੁਸ਼ਹਾਲੀ ਕਿਤੇ ਡਿਪੈਂਡ ਕਰਦੀ ਹੈ? ਆਰਥਿਕ ਸਥਿਤੀ 'ਤੇ। ਇਸ ਲਈ ਉਹਨਾਂ ਨੇ ਆਪਣਾ ਵਿੱਤੀ ਪ੍ਰਬੰਧ ਦੇ ਵੱਲ ਵੀ ਬਹੁਤ ਵਧੀਆ ਧਿਆਨ ਦਿੱਤਾ ਹੋਇਆ ਸੀ। ਰਾਜ ਦੀ ਆਮਦਨ ਦਾ ਮੁੱਖ ਸਾਧਨ ਹੁੰਦਾ ਸੀ ਭੂਮੀ ਕਰ, ਭੂਮੀ ਟੈਕਸ, ਅਤੇ ਜਿਸ ਨੂੰ ਰਿਆ ਰੇਖਾ ਕਹਿੰਦੇ ਸੀ। ਭੂਮੀ ਟੈਕਸ ਨੂੰ ਕੀ ਕਹਿੰਦੇ ਸੀ? ਇਹਨੂੰ ਮਾਲੀਆ ਵੀ ਕਹਿ ਦਿੰਦੇ ਨੇ ਭੂਮੀ ਟੈਕਸ ਨੂੰ, ਠੀਕ ਹੈ, ਰਿਆ ਰੇਖਾ। ਅਤੇ ਇਹ ਲਗਾਨ ਭੂਮੀ ਦੀ ਉਪਜਾਊ ਸ਼ਕਤੀ ਦੇ ਅਨੁਸਾਰ ਲਿਆ ਜਾਂਦਾ ਸੀ ਵੀ ਜਿੱਥੇ ਜ਼ਿਆਦਾ ਉਪਜਾਊ ਆ ਭੂਮੀ, ਉੱਥੇ ਜ਼ਿਆਦਾ ਅਤੇ ਜਿੱਥੇ ਘੱਟ ਉਪਜਾਊ ਉੱਥੇ ਘੱਟ। 1/4 ਹਿੱਸਾ ਅਤੇ ਘੱਟ ਤੋਂ ਘੱਟ 1/6 ਹਿੱਸਾ ਲਿਆ ਜਾਂਦਾ ਸੀ। ਅਤੇ ਖੇਤੀਬਾੜੀ ਨੂੰ ਉਤਸ਼ਾਹਿਤ ਕਰਨ ਲਈ ਕਿਸਾਨਾਂ ਨੂੰ ਕਈ ਸਹੂਲਤਾਂ ਦਿੱਤੀਆਂ ਜਾਂਦੀਆਂ ਸੀ। ਇਸ ਤੋਂ ਇਲਾਵਾ ਵੱਖ ਵੱਖ ਧੰਦੇ ਲਗਾਏ ਗਏ ਕਰਾਂ, ਚੁੰਗੀ ਕਰ, ਨਾਇਕਾਂ ਤੋਂ ਪ੍ਰਾਪਤ ਖਿਰਾਜ, ਆਮਦਨ ਕਰ, ਅਦਾਲਤਾਂ ਦੁਆਰਾ ਅਪਰਾਧੀਆਂ 'ਤੇ ਲਗਾਏ ਗਏ ਜੁਰਮਾਨੇ, ਇਹਨਾਂ ਤੋਂ ਵੀ ਰਾਜ ਨੂੰ ਆਮਦਨ ਹੁੰਦੀ ਸੀ। ਅਤੇ ਰਾਜ ਦੀ ਆਮਦਨ ਦਾ ਵੱਡਾ ਭਾਗ ਕਿਹਨਾਂ 'ਤੇ ਖਰਚ ਹੁੰਦਾ ਸੀ? ਫੌਜੀ, ਭਾਵ ਕਿ ਜਿਹੜੇ ਕਿ ਸੈਨਿਕਾਂ 'ਤੇ ਖਰਚ ਹੁੰਦਾ ਸੀ। ਅਤੇ ਮੰਦਰਾਂ ਨੂੰ ਕਾਫੀ ਦਾਨ ਵੀ ਦਿੱਤਾ ਜਾਂਦਾ ਸੀ ਅਤੇ ਰਾਜ ਦਰਬਾਰ ਅਤੇ ਲੋਕ ਭਲਾਈ ਦੇ ਕੰਮਾਂ ਲਈ ਵੀ ਕਾਫੀ ਖਰਚ ਕੀਤਾ ਜਾਂਦਾ ਸੀ। ਅੱਗੇ ਆ ਜਾਊਗਾ ਸੈਨਿਕ ਪ੍ਰਬੰਧ। vijaynagar ਸਾਮਰਾਜ ਦੇ ਸ਼ਾਸਕਾਂ ਨੇ ਸਾਮਰਾਜ ਦੇ ਵਿਸਥਾਰ ਲਈ ਅਤੇ ਉਸ ਦੀ ਰੱਖਿਆ ਦੇ ਲਈ ਇੱਕ ਵਿਸ਼ਾਲ ਸੈਨਾ ਦਾ ਪ੍ਰਬੰਧ ਕੀਤਾ ਹੋਇਆ ਸੀ। ਸੈਨਾ ਦੇ ਵਿੱਚ ਹਾਥੀ, ਘੋੜੇ, ਪੈਦਲ ਸੈਨਿਕ ਹੁੰਦੇ ਸੀ ਅਤੇ vijaynagar ਰਾਜੇ ਘੋੜਸਵਾਰ ਦੇ ਮਹੱਤਵ ਤੋਂ ਵੀ ਚੰਗੀ ਤਰ੍ਹਾਂ ਜਾਣੂ ਸੀ ਅਤੇ ਇਸ ਲਈ ਉਹਨਾਂ ਨੇ ਆਪਣੇ ਅਰਬ ਅਤੇ ਈਰਾਨ ਤੋਂ ਚੰਗੀ ਨਸਲ ਦੇ ਘੋੜੇ ਮੰਗਵਾਏ। ਤੋਪਖਾਨਾ ਅਤੇ ਸਮੁੰਦਰੀ ਫੌਜ ਵੀ ਸੈਨਾ ਦਾ ਮਹੱਤਵਪੂਰਨ ਹਿੱਸਾ ਸੀ। ਇਸ ਤੋਂ ਇਲਾਵਾ ਪ੍ਰਾਂਤਿਕ ਗਵਰਨਰ ਅਤੇ ਨਾਇਕਾਂ ਅਧੀਨ ਵੀ ਸੈਨਿਕ ਹੁੰਦੇ ਸੀ ਅਤੇ ਲੜਾਈ ਦੇ ਸਮੇਂ ਸੈਨਿਕ ਆ ਜਿਹੜੇ ਕਿ ਰਾਜੇ ਦੀ ਹੈਲਪ ਲਈ ਭੇਜਦੇ ਸੀ। ਸੈਨਿਕ ਆ ਜਿਹੜੇ ਕਿ ਯੋਗਤਾ ਦੇ ਅਨੁਸਾਰ ਭਰਤੀ ਕੀਤੇ ਜਾਂਦੇ ਸੀ। ਸੈਨਾ ਦੇ ਵਿੱਚ ਅਨੁਸ਼ਾਸਨ ਕਾਇਮ ਰੱਖਿਆ ਜਾਂਦਾ ਸੀ। ਸੈਨਿਕਾਂ ਨੂੰ ਜਗੀਰਾਂ ਦੇ ਰੂਪ 'ਤੇ ਵੇਤਨ ਵੀ ਦਿੱਤਾ ਜਾਂਦਾ ਸੀ। ਹਾਂਜੀ, ਅੱਗੇ ਹੈ vijaynagar ਸਾਮਰਾਜ ਦੇ ਜਿਹੜੇ ਕਿ ਇਕਨੋਮਿਕ ਕੰਡੀਸ਼ਨ ਕਿਵੇਂ ਦੀ ਸੀ। ਤਾਂ ਪਹਿਲਾ ਪੁਆਇੰਟ ਆ ਜਾਊਗਾ ਖੇਤੀਬਾੜੀ। ਹਾਂਜੀ, vijaynagar ਸਾਮਰਾਜ ਦੀ ਭੂਮੀ ਜਿਹੜੀ ਬਹੁਤ ਜ਼ਿਆਦਾ ਉਪਜਾਊ ਸੀ, ਤਾਂ ਇਸ ਕਰਕੇ ਲੋਕਾਂ ਦਾ ਮੁੱਖ ਧੰਦਾ ਕੀ ਸੀ? ਖੇਤੀਬਾੜੀ ਸੀ। ਤਾਂ ਇਸ ਦਾ ਕਰਕੇ ਹੀ ਇੱਥੋਂ ਦੀ ਭੂਮੀ ਜਿਹੜੀ ਕਿ ਉਪਜਾਊ ਹੋਣ ਕਰਕੇ ਲੋਕ ਖੇਤੀਬਾੜੀ ਜ਼ਿਆਦਾ ਕਰਦੇ ਸੀ ਅਤੇ ਸਰਕਾਰ ਨੇ ਵੀ ਖੇਤੀਬਾੜੀ ਨੂੰ ਉਤਸ਼ਾਹਿਤ ਕਰਨ ਲਈ ਅਨੇਕਾਂ ਕਦਮ ਚੁੱਕੇ। ਰਾਜ ਦੇ ਵਿੱਚ ਜੰਗਲਾਂ ਨੂੰ ਕੱਟਿਆ ਗਿਆ, ਨਵੀਂ ਭੂਮੀ ਨੂੰ ਜਿਹੜੀ ਖੇਤੀ ਦੇ ਅਧੀਨ ਲਿਆਂਦਾ ਗਿਆ। ਸਿੰਚਾਈ ਸਾਧਨਾਂ ਨੂੰ ਉੱਨਤ ਕਰਨ ਲਈ ਰਾਜ ਦੇ ਵਿੱਚ ਤਲਾਬ ਬਣਾਏ ਗਏ, ਨਦੀਆਂ 'ਤੇ ਬੰਨ੍ਹ ਬਣਾਏ ਗਏ। ਭੂਮੀ ਟੈਕਸ ਵੀ ਜਿਹੜੇ ਕਿ ਉਪਜ ਦੇ ਆਧਾਰ ਤੋਂ 'ਤੇ ਹੁੰਦਾ ਸੀ ਵੀ ਜੇ ਜਿਹੜੀ ਭੂਮੀ ਜ਼ਿਆਦਾ ਉਪਜਾਊ ਉੱਥੋਂ ਜ਼ਿਆਦਾ ਹੁੰਦਾ ਸੀ, ਜਿੱਥੇ ਭੂਮੀ ਘੱਟ ਉਪਜਾਊ ਉੱਥੇ ਟੈਕਸ ਘੱਟ ਲਿਆ ਜਾਂਦਾ ਸੀ। ਅਤੇ vijaynagar ਸਾਮਰਾਜ ਦੇ ਵਿੱਚ ਫਸਲਾਂ ਸੀ ਕਣਕ, ਚੌਲ, ਤੇਲ ਕੱਢਣ ਵਾਲੇ ਬੀਜ, ਗੰਨਾ, ਨੀਲ, ਕਪਾਹ, ਗਰਮ ਮਸਾਲੇ ਸੀ, ਦਾਲਾਂ, ਫਲ। ਉਦਯੋਗ, ਹਾਂਜੀ, vijaynagar ਸਾਮਰਾਜ ਦੇ ਵਿੱਚ ਉਦਯੋਗ ਵੀ ਉੱਨਤ ਸੀ। ਕੱਪੜੇ ਅਤੇ ਧਾਤਾਂ ਦਾ ਪ੍ਰਮੁੱਖ ਉਦਯੋਗ ਹੁੰਦੇ ਸੀ, ਕੱਪੜਾ ਉਦਯੋਗ ਅਤੇ ਧਾਤਾਂ ਦਾ ਉਦਯੋਗ। ਰਾਜ ਦੇ ਵਿੱਚ ਸੂਤੀ ਅਤੇ ਰੇਸ਼ਮੀ ਕੱਪੜਾ ਵੀ ਬਹੁਤ ਵੱਡੀ ਮਾਤਰਾ ਵਿੱਚ ਤਿਆਰ ਕੀਤਾ ਜਾਂਦਾ ਸੀ ਅਤੇ ਇਸ ਤੋਂ ਇਲਾਵਾ ਹੀਰੇ ਮੋਤੀਆਂ ਦਾ ਕੰਮ ਵੀ ਕੀਤਾ ਜਾਂਦਾ ਸੀ। ਲੱਕੜੀ ਅਤੇ ਚਮੜੇ ਤੋਂ ਵੀ ਅਨੇਕਾਂ ਵਸਤੂਆਂ ਤਿਆਰ ਕੀਤੀਆਂ ਜਾਂਦੀਆਂ ਸੀ। ਪਿੰਡਾਂ ਦੇ ਲੋਕ ਮਿੱਟੀ ਦੇ ਭਾਂਡੇ ਬਣਾਉਣ ਦੇ ਵਿੱਚ ਨਿਪੁੰਨ ਸੀ, ਮਤਲਬ ਕਿ ਇਹ ਉਦਯੋਗ ਸੀ। ਅਤੇ vijaynagar ਸਾਮਰਾਜ ਦੇ ਉੱਨਤ ਉਦਯੋਗ ਨੂੰ ਦੇਖ ਕੇ ਵਿਦੇਸ਼ੀ ਯਾਤਰੀ ਵੀ ਹੈਰਾਨ ਹੁੰਦੇ ਸੀ ਅਤੇ ਬਾਜ਼ਾਰਾਂ ਦੇ ਵਿੱਚ ਵਸਤਾਂ ਦੀ ਜਿਹੜੀ ਭਰਮਾਰ ਹੁੰਦੀ ਸੀ। ਅੱਗੇ ਹੈ ਵਪਾਰ। ਹਾਂਜੀ, vijaynagar ਸਾਮਰਾਜ ਦਾ ਵਪਾਰ ਵੀ ਬਹੁਤ ਉੱਨਤ ਸੀ। vijaynagar ਸਾਮਰਾਜ ਵਿੱਚ ਅਨੇਕਾਂ ਬੰਦਰਗਾਹ ਸੀ। ਇਹਨਾਂ ਦੇ ਵਿੱਚੋਂ ਕਾਲੀਕਟ ਬੰਦਰਗਾਹ ਸਭ ਤੋਂ ਵੱਧ ਪ੍ਰਸਿੱਧ ਸੀ ਅਤੇ ਇਹ ਬੰਦਰਗਾਹ ਬਰਮਾ, ਮਲਾਇਆ, ਚੀਨ, ਅਰਬ, ਈਰਾਨ, ਦੱਖਣੀ ਅਫਰੀਕਾ, ਪੁਰਤਗਾਲ, ਅਬੀਸੀਨੀਆ ਦੇਸ਼ਾਂ ਨਾਲ ਵਪਾਰ ਕੀਤਾ ਜਾਂਦਾ ਸੀ। ਅਤੇ ਇੱਥੋਂ ਵਿਦੇਸ਼ਾਂ ਨੂੰ ਕੱਪੜਾ, ਚੌਲ, ਖੰਡ, ਗਰਮ ਮਸਾਲੇ, ਨੀਲ, ਸ਼ੋਰਾ, ਨਾਰੀਅਲ, ਲੋਹੇ, ਲੱਕੜੀ ਤੋਂ ਬਣੀਆਂ ਵਸਤੂਆਂ ਨਿਰਯਾਤ, ਭਾਵ ਕਿ ਵਿਦੇਸ਼ਾਂ ਨੂੰ ਭੇਜੇ ਜਾਂਦੇ ਸੀ। ਆਯਾਤ ਕੀਤੇ ਜਾਂਦੇ ਸੀ ਹਾਥੀ, ਘੋੜੇ, ਮੋਤੀ, ਤਾਂਬਾ, ਪਾਰਾ, ਰੇਸ਼ਮ, ਮਲਮਲ, ਇਹ ਆਯਾਤ ਭਾਵ ਕਿ ਮੰਗਵਾਏ ਜਾਂਦੇ ਸੀ। ਅਤੇ ਅੱਗੇ ਹੈ ਅੰਦਰੂਨੀ ਅਤੇ ਵਿਦੇਸ਼ੀ ਵਪਾਰ, ਮਤਲਬ ਕਿ ਵਧੀਆ ਸੀ। ਲੋਕਾਂ ਦੀ ਹਾਲਤ, vijaynagar ਸਾਮਰਾਜ ਦੇ ਲੋਕਾਂ ਦਾ ਜੀਵਨ ਪੱਧਰ ਵੀ ਜਿਹੜਾ ਕਿ ਬਹੁਤ ਅੰਤਰ ਸੀ। ਇਹਨਾਂ ਦੇ ਵਿੱਚ ਉੱਚ ਵਰਗ ਦੇ ਲੋਕ, ਜਿਨ੍ਹਾਂ ਦੇ ਵਿੱਚ ਰਾਜਾ, ਉਹਦੇ ਦਰਬਾਰੀ, ਪ੍ਰਾਂਤਾਂ ਦੇ ਗਵਰਨਰ ਅਤੇ ਨਾਇਕ ਸੀ, ਅਤੇ ਉਹ ਐਸ਼ ਭਰਿਆ ਜੀਵਨ ਬਤੀਤ ਕਰਦੇ ਸੀ ਅਤੇ ਵੱਡੇ ਵੱਡੇ ਮਹਿਲਾਂ ਦੇ ਵਿੱਚ ਰਹਿੰਦੇ ਸੀ। ਉਹਨਾਂ ਦਾ ਪਹਿਰਾਵਾ ਬਹੁਤ ਕੀਮਤੀ ਸੀ ਅਤੇ ਹੀਰੇ ਮੋਤੀ ਜੜੇ ਹੁੰਦੇ ਸੀ ਅਤੇ ਕਈ ਤਰ੍ਹਾਂ ਦੇ ਗਹਿਣੇ ਪਾਉਂਦੇ ਸੀ। ਸੋਨਾ ਚਾਂਦੀ ਭਾਂਡਿਆਂ ਦੇ ਵਿੱਚ ਖਾਣਾ ਖਾਂਦੇ ਸੀ ਅਤੇ ਉਹਨਾਂ ਦੀ ਸੇਵਾ ਲਈ ਬਹੁਤ ਸਾਰੇ ਨੌਕਰ ਹੁੰਦੇ ਸੀ। ਅਤੇ ਮੱਧ ਵਰਗ ਦੇ ਵਿੱਚ ਅਧਿਆਪਕ, ਡਾਕਟਰ, ਸੈਨਿਕ ਸੀ। ਰਾਜ ਦੇ ਵਿੱਚ ਕਿਉਂਕਿ ਵਸਤੂਆਂ ਦੀ ਕੀਮਤ ਬਹੁਤ ਘੱਟ ਸੀ, ਇਸ ਲਈ ਉਹਨਾਂ ਦਾ ਗੁਜ਼ਾਰਾ ਚੰਗੀ ਤਰ੍ਹਾਂ ਹੋ ਸਕਦਾ ਸੀ। ਅਤੇ ਰਾਜ ਦੇ ਵਿੱਚ ਕਈ ਵਸਤੂਆਂ ਦੀ ਕੀਮਤ ਬਹੁਤ ਜ਼ਿਆਦਾ ਘੱਟ ਸੀ, ਉਹਨਾਂ ਦਾ ਗੁਜ਼ਾਰਾ ਹੋ ਜਾਂਦਾ ਸੀ। ਨੀਵੇਂ ਵਰਗ ਦੇ ਵਿੱਚ ਮਜ਼ਦੂਰ, ਗੁਲਾਮ, ਕਿਸਾਨ, ਨਾਈ, ਧੋਬੀ ਹੁੰਦੇ ਸੀ ਅਤੇ ਉਹ ਬਹੁਤ ਗਰੀਬੀ ਭਰਿਆ ਜੀਵਨ ਬਤੀਤ ਕਰਦੇ ਸੀ ਅਤੇ ਘਾਹ ਫੂਸ ਦੀਆਂ ਝੋਪੜੀਆਂ ਵਿੱਚ ਰਹਿੰਦੇ ਸੀ। ਉਹਨਾਂ ਦੇ ਪੈਰ ਵੀ ਅਕਸਰ ਜਿਹੜੇ ਕਿ ਨੰਗੇ ਹੁੰਦੇ ਸੀ, ਕਮਰ ਉੱਪਰ ਕੁਛ ਨਹੀਂ ਸੀ ਪਹਿਨਦੇ ਅਤੇ ਕਈ ਵਾਰ ਉਹਨੂੰ ਚੂਹੇ ਬਿੱਲੀਆਂ ਵੀ ਖਾ ਕੇ ਗੁਜ਼ਾਰਾ ਕਰਨਾ ਪੈਂਦਾ ਸੀ। ਇਹਦੇ ਆ ਜੂਗੀ ਆਰਥਿਕ ਪ੍ਰਬੰਧ ਦੀਆਂ ਵਿਸ਼ੇਸ਼ਤਾਵਾਂ, ਠੀਕ ਹੈ। ਇਹ ਵਾਲੇ ਪੁਆਇੰਟ ਨੇ ਖੇਤੀਬਾੜੀ, ਉਦਯੋਗ, ਵਪਾਰ, ਲੋਕਾਂ ਦੀ ਹਾਲਤ। ਹੁਣ ਆਪਾਂ ਕੁਐਸਚਨ ਕਰਦੇ ਹਾਂ ਕਿ vijaynagar ਸਾਮਰਾਜ ਦੇ ਪਤਨ ਦੇ ਕਾਰਨ ਕਿੰਨਾ ਕਰਕੇ vijaynagar ਸਾਮਰਾਜ ਹੈ ਜਿਹੜੀ ਕਿ ਖਤਮ ਹੋ ਗਿਆ। ਹਾਂਜੀ, ਪਹਿਲਾ ਕੀ ਸੀ? ਨਿਰਬਲ ਕੇਂਦਰੀ ਸਰਕਾਰ, ਮਤਲਬ ਕਿ ਕਮਜ਼ੋਰ ਸੈਂਟਰ ਸਰਕਾਰ। vijaynagar ਰਾਜ ਦੇ ਵਿੱਚ ਕੇਂਦਰ ਜਿਹੜੀ ਸਰਕਾਰ ਸੀ ਉਹ ਬਹੁਤ ਕਮਜ਼ੋਰ ਸੀ ਅਤੇ ਪ੍ਰਾਂਤਾਂ ਦੇ ਵਿੱਚ ਜਿਹੜੇ ਸ਼ਾਸਕ ਸੀ ਉਹ ਕਾਫੀ ਉਹਨਾਂ ਨੂੰ ਅਧਿਕਾਰ ਸੀ। ਤਾਂ ਇੱਥੋਂ ਤੱਕ ਕਿ ਜਿਹੜੀ ਕੇਂਦਰ ਦੇ ਵਿੱਚ ਸੈਨਿਕ ਸ਼ਕਤੀ ਵੀ ਸੀ ਉਹ ਵੀ ਪ੍ਰਾਂਤਾਂ 'ਤੇ ਡਿਪੈਂਡ ਕਰਦੀ ਸੀ। ਮਤਲਬ ਕਿ ਜੇ ਪ੍ਰਾਂਤਾਂ ਨੂੰ ਕਹਿੰਦੇ ਸੀ ਮੰਡਲਮ, ਜੇ ਸਟੇਟ ਦੇ ਵਿੱਚੋਂ ਸੈਨਾ ਭੇਜੀ ਜਾਂਦੀ ਸੀ ਤਾਂ ਹੀ ਸੈਂਟਰ ਸਰਕਾਰ ਦੀ ਹੈਲਪ ਹੁੰਦੀ ਸੀ, ਨਹੀਂ ਨਹੀਂ, ਠੀਕ ਹੈ। ਜਿਸ ਕਰਕੇ ਆਪਾਂ ਕਹਿ ਰਹੇ ਸੀ ਵੀ ਕੇਂਦਰੀ ਸਰਕਾਰ ਆ ਜਿਹੜੀ ਕਿ ਕਮਜ਼ੋਰ ਸੀ, ਇਸ ਕਰਕੇ ਜਿਹੜੇ ਕਿ vijaynagar ਸਾਮਰਾਜ ਦਾ ਪਤਨ ਹੋ ਗਿਆ।
ਅਗਲਾ, ਲੋਕਾਂ ਦਾ ਵਿਲਾਸਮਈ ਭੋਗਮਈ ਜੀਵਨ ਬਤੀਤ ਕਰਨਾ। ਵਿਜੈਨਗਰ ਦੇ ਵਿੱਚ ਸਮੇਂ ਸਭ ਤੋਂ ਵੱਧ ਅਮੀਰ ਅਤੇ ਸੁੰਦਰ ਨਗਰ ਸੀ ਵਿਜੈਨਗਰ, ਠੀਕ ਹੈ, ਆਪਣੇ ਸਮੇਂ ਦਾ। ਅਤੇ ਜ਼ਿਆਦਾ ਧਨ ਹੋਣ ਕਰਕੇ ਲੋਕ ਅਯਾਸ਼ੀ ਦਾ ਜੀਵਨ ਬਤੀਤ ਕਰਨ ਲੱਗੇ। ਉਸ ਸਮੇਂ ਦੇ ਸਰੋਤਾਂ ਤੋਂ ਆਪਾਂ ਨੂੰ ਪਤਾ ਲੱਗਦਾ ਕਿ ਸਮਾਜ ਦੇ ਵਿੱਚ ਵੇਸ਼ਵਾ ਦੀ ਘਾਟ ਨਹੀਂ ਸੀ, ਵੇਸ਼ਵਾ ਬਹੁਤ ਜ਼ਿਆਦਾ ਸੀ ਅਤੇ ਸ਼ਰਾਬਾਂ ਵਿੱਚ ਤਾਂ ਉਹਨਾਂ ਦੀ ਬਹੁਤ ਜ਼ਿਆਦਾ ਭਰਮਾਰ ਲੱਗੀ ਰਹਿੰਦੀ ਸੀ। ਇਸ ਤਰ੍ਹਾਂ ਸਾਰਾ ਸਮਾਜ ਭੋਗ ਵਿਲਾਸੀ ਹੋ ਰਿਹਾ ਸੀ ਅਤੇ vijaynagar ਦੇ ਪਤਨ ਦਾ ਇਹ ਕਾਰਨ ਬਣ ਗਿਆ। ਅਤੇ ਵੱਖ-ਵੱਖ ਰਾਜਵੰਸ਼। ਹਾਂਜੀ, ਵਿਜੈਨਗਰ ਰਾਜ ਦੀ ਵਾਗਡੋਰ ਕਿਸੇ ਇੱਕ ਵੰਸ਼ ਦੇ ਹੱਥਾਂ ਵਿੱਚ ਨਹੀਂ ਸੀ, ਬਲਕਿ ਚਾਰ ਰਾਜਵੰਸ਼ਾਂ ਦੇ ਹੱਥਾਂ ਦੇ ਵਿੱਚ ਰਹੀ। ਤਾਂ ਇਹਦਾ ਨਤੀਜਾ ਹੋ ਗਿਆ ਕਿ ਇੱਕ ਸੰਗਠਿਤ ਰਾਜ ਜਿਹੜੇ ਕਿ ਨਾ ਬਣ ਸਕਿਆ ਅਤੇ ਰਾਜ ਦੀ ਸੱਤਾ ਨੀਂਹ ਪੱਕੀ ਨਾ ਹੋ ਸਕੀ, ਜਿਸ ਕਰਕੇ ਇਹ ਪਤਨ ਹੋ ਗਿਆ। ਅੱਗੇ ਹੈ ਫੋਰਥ, ਮੁਸਲਿਮ ਰਾਜਿਆਂ ਦੇ ਮਾਮਲਿਆਂ ਦੇ ਵਿੱਚ ਦਖਲ। ਹਾਂਜੀ, ਸਦਾ ਸ਼ਿਵ ਅਤੇ ਉਹਦੇ ਲਾਲਚੀ ਵਜ਼ੀਰ ਰਾਮ ਰਾਏ ਨੇ ਦੱਖਣ ਦੇ ਜਿਹੜੇ ਮੁਸਲਿਮ ਰਾਜੇ ਸੀ, ਉਹਨਾਂ ਦੇ ਆਪਸੀ ਲੜਾਈ ਝਗੜੇ ਦੇ ਵਿੱਚ ਦਖਲ ਦਿੱਤਾ, ਦਖਲ ਦੇਣਾ ਸ਼ੁਰੂ ਕਰਤਾ ਅਤੇ 1533 ਈਸਵੀ ਵਿੱਚ ਉਹਨਾਂ ਨੇ ਬੀਜਾਪੁਰ ਦੇ ਵਿਰੁੱਧ ਅਹਿਮਦਨਗਰ ਅਤੇ ਗੋਲਕੁੰਡਾ ਦੇ ਨਾਲ ਮਿਲ ਕੇ ਇੱਕ ਗਰੁੱਪ ਬਣਾ ਲਿਆ, ਸੰਘ ਬਣਾ ਲਿਆ ਅਤੇ 56 ਦੇ ਵਿੱਚ ਅਹਿਮਦਨਗਰ ਵੀ ਵਿਰੁੱਧ ਬਣ ਗਿਆ ਅਤੇ 64 ਦੇ ਵਿੱਚ ਵਿਜੈਨਗਰ ਆਪ ਵੀ ਇਸ ਤਰ੍ਹਾਂ ਇੱਕ ਸੰਘ ਦਾ ਸ਼ਿਕਾਰ ਹੋ ਗਿਆ ਅਤੇ ਤਲੀਕੋਟਾ ਲੜਾਈ ਦੇ ਵਿੱਚ ਇਹ ਤਬਾਹ ਹੋ ਗਿਆ। ਭਾਵ ਕਿ ਤਲੀਕੋਟਾ ਲੜਾਈ ਇੱਕ ਪਾਸੇ ਵਿਜੈਨਗਰ ਸੀ, ਦੂਜੇ ਪਾਸੇ ਜਿਹੜੇ ਚਾਰ ਵੰਸ਼, ਚਾਰ ਜਿਹੜੇ ਕਿ ਰਾਜ ਇਕੱਠੇ ਹੋਏ ਸੀ, ਅਹਿਮਦਨਗਰ, ਵਿਜੇਪੁਰ, ਗੋਲਕੁੰਡਾ, ਠੀਕ ਹੈ, ਇੱਕ ਸੀ ਬਿਦਰ। ਹਾਂਜੀ, ਅੱਗੇ ਹੈ ਫਿਫਥ, ਪੁਰਤਗਾਲੀਆਂ ਦਾ ਪੱਛਮੀ ਤੱਟ 'ਤੇ ਵਸੇਵਾ। ਵਿਜੈਨਗਰ ਦੇ ਸ਼ਾਸਕਾਂ ਨੇ ਵਪਾਰਕ ਲਾਭ ਦੇ ਲਈ ਪੁਰਤਗਾਲੀ ਵਪਾਰ ਨੂੰ ਪੱਛਮੀ ਤੱਟ 'ਤੇ ਜਿਹੜੇ ਕਿ ਵਸਣ ਦੀ ਆਗਿਆ ਦੇ ਦਿੱਤੀ, ਜਿਹਦੇ ਨਾਲ ਪੁਰਤਗਾਲੀਆਂ ਨੇ ਵਪਾਰਕ ਸਹੂਲਤਾਂ ਦੇ ਕਾਰਨ ਵਿਜੈਨਗਰ ਦੇ ਜਿਹੜੇ ਅੰਦਰੂਨੀ ਮਾਮਲਿਆਂ ਦੇ ਵਿੱਚ ਦਖਲ ਦੇਣਾ ਸ਼ੁਰੂ ਕਰਤਾ, ਜਿਸ ਕਰਕੇ ਵਿਜੈਨਗਰ ਦੇ ਸ਼ਾਸਕਾਂ ਨੂੰ ਜਿਹੜੇ ਕਿ ਇਹ ਸ਼ਾਸਕਾਂ ਲਈ ਇਹ ਗੱਲ ਜਿਹੜੀ ਕਿ ਗਲਤ ਸਾਬਤ ਹੋਈ। ਅੱਗੇ ਹੈ ਮੁਸਲਮਾਨਾਂ 'ਤੇ ਜ਼ੁਲਮ। ਹਾਂਜੀ, ਸਦਾ ਸ਼ਿਵ ਰਾਏ ਦੇ ਲਾਲਚੀ ਵਜ਼ੀਰ ਰਾਮ ਰਾਏ ਨੇ ਉਹਦੇ ਸ਼ਾਸਨ ਕਾਲ ਦੇ ਵਿੱਚ ਮੁਸਲਮਾਨਾਂ 'ਤੇ ਬਹੁਤ ਜ਼ਿਆਦਾ ਜ਼ੁਲਮ ਕੀਤੇ। ਉਹਨਾਂ ਦੀ ਮਸੀਤਾਂ ਨੂੰ ਤੋੜਤਾ, ਉਹਨਾਂ ਦੀ ਇਸਤਰੀ ਨਾਲ ਅਪਮਾਨ ਕੀਤਾ, ਇਸਤਰੀਆਂ ਦਾ, ਠੀਕ ਆ, ਅਪਮਾਨ ਕੀਤਾ ਅਤੇ ਮੁਸਲਮਾਨ ਨੇ ਇਸ ਨੂੰ ਜਾਤੀ ਅਪਮਾਨ ਸਮਝਿਆ ਅਤੇ ਤਲੀਕੋਟਾ ਦੀ ਲੜਾਈ ਦੇ ਵਿੱਚ ਉਹਨਾਂ ਨੇ ਆਪਣੇ ਇਸ ਅਪਮਾਨ ਦਾ ਬਦਲਾ ਲਿਆ ਅਤੇ ਇਸ ਤਰ੍ਹਾਂ ਮੁਸਲਮਾਨਾਂ 'ਤੇ ਅੱਤਿਆਚਾਰਾਂ ਦੀ ਨੀਤੀ ਦੇ ਨਾਲ ਵਿਜੈਨਗਰ ਜਿਹੜੇ ਕਿ ਤਬਾਹੀ ਕਾਰਨ ਬਣ ਗਿਆ। ਕਮਜ਼ੋਰ ਸੈਨਾ। ਹਾਂਜੀ, ਵਿਜੈਨਗਰ ਦੀ ਫੌਜ ਦਾ ਸੰਗਠਨ ਸਾਮੰਤਾਂ ਦੇ ਅਧੀਨ ਸੀ ਅਤੇ ਰਾਜੇ ਨੂੰ ਸੈਨਿਕ ਸਹਾਇਤਾ ਵੀ ਸਾਮੰਤਾਂ 'ਤੇ ਡਿਪੈਂਡ ਰਹਿਣਾ ਪੈਂਦਾ ਸੀ ਸੈਨਿਕ ਸਹਾਇਤਾ ਲਈ, ਅਤੇ ਸੈਨਿਕ ਰਾਜੇ ਦੇ ਵੱਲੋਂ ਆਪਣੇ ਸਾਮੰਤਾਂ ਦੇ ਪ੍ਰਤੀ ਵਫਾਦਾਰ ਹੁੰਦੇ ਸੀ। ਅਤੇ ਇਸ ਤੋਂ ਇਲਾਵਾ ਵਿਜੈਨਗਰ ਦੀ ਸੈਨਾ ਦੇ ਵਿੱਚ ਘੋੜਿਆਂ ਦੇ ਨਾਲੋਂ ਹਾਥੀ ਜ਼ਿਆਦਾ ਸੀ ਅਤੇ ਹਾਥੀ ਲੜਾਈ ਦੇ ਸਮੇਂ ਮੁਸਲਮਾਨ ਤੀਰ ਅੰਦਾਜ਼ਾਂ ਅਤੇ ਘੋੜਸਵਾਰਾਂ ਤੋਂ ਅੱਗੇ ਇਹ ਜਿਹੜੇ ਕਿ ਡਰ ਕੇ ਭੱਜ ਜਾਂਦੇ ਸੀ, ਠੀਕ ਹੈ। ਮਤਲਬ ਕਿ ਘੋੜਸਵਾਰਾਂ ਦੇ ਅੱਗੇ ਅਤੇ ਤੀਰਾਂ ਦੇ ਅੱਗੇ ਹਾਥੀ ਨਹੀਂ ਟਿਕ ਸਕੇ, ਜਿਸ ਕਰਕੇ ਉਹ ਸੈਨਾ ਨੂੰ ਹੀ ਲਤਾੜਦੇ ਹੋਏ ਜਿਹੜੇ ਕਿ ਇਹ ਸੈਨਾ ਕਮਜ਼ੋਰ ਹੋ ਗਈ। ਅੱਗੇ ਹੈ ਬਹਮਣੀ ਰਾਜ ਦੇ ਵਿਰੁੱਧ ਸੰਘਰਸ਼। ਹਾਂਜੀ, ਵਿਜੈਨਗਰ ਰਾਜ ਦਾ ਇੱਕ ਸ਼ਕਤੀਸ਼ਾਲੀ ਗੁਆਂਢੀ ਸੀ ਬਹਮਣੀ ਰਾਜ, ਉਹਦੇ ਨਾਲ ਵੀ ਸੰਘਰਸ਼ ਚੱਲਦਾ ਸੀ। ਦੋਹਾਂ ਰਾਜਾਂ ਨੇ ਇੱਕ ਦੂਜੇ ਦੀ ਤਬਾਹੀ ਦਾ ਹਰ ਸੰਭਵ ਯਤਨ ਕੀਤਾ। ਅਤੇ ਇਹ ਸੰਘਰਸ਼ ਜਿੱਥੇ ਬਹਿਮਨੀ ਰਾਜ ਦੇ ਲਈ ਤਬਾਹੀ ਦਾ ਸਿੱਧ ਹੁੰਦਾ, ਉੱਥੇ ਵਿਜੈਨਗਰ ਲਈ ਵੀ ਮਾਰੂ ਸਿੱਧ ਹੋਇਆ ਅਤੇ ਇਸ ਦੇ ਨਾਲ ਵਿਜੈਨਗਰ ਹੌਲੀ ਹੌਲੀ ਉਹਦੀ ਸ਼ਕਤੀ ਘੱਟਦੀ ਗਈ ਅਤੇ ਅੰਤ ਇਹਦਾ ਪਤਨ ਹੋ ਗਿਆ। ਅੱਗੇ ਹੈ ਰੱਖਿਆ ਪ੍ਰਬੰਧਾਂ ਵੱਲ ਵੀ ਬੇਧਿਆਨੀ। ਹਾਂਜੀ, ਵਿਜੈਨਗਰ ਇੱਕ ਧਰਮ ਪ੍ਰਭਾਵਿਤ ਰਾਜ ਸੀ ਅਤੇ ਇੱਥੋਂ ਦੇ ਸ਼ਾਸਕਾਂ ਅਤੇ ਪਰਜਾ ਸਦਾ ਰਾਜ ਨੂੰ ਮੰਦਰਾਂ ਅਤੇ ਹੋਰ ਧਾਰਮਿਕ ਇਮਾਰਤਾਂ ਨਾਲ ਸਜਾਉਣ ਦੇ ਵਿੱਚ ਲੱਗੇ ਰਹੇ ਅਤੇ ਉਹਨਾਂ ਨੇ ਸੀਮਾ ਰੱਖਿਆ ਦੇ ਵੱਲ ਕੋਈ ਵੀ, ਮਤਲਬ ਕਿ ਬਾਊਂਡਰੀ ਦੇ ਵੱਲ ਕੋਈ ਵੀ ਧਿਆਨ ਨਹੀਂ ਦਿੱਤਾ। ਤਾਂ ਬਾਊਂਡਰੀ ਦੇ ਵੱਲ ਕੋਈ ਵੀ ਧਿਆਨ ਨਹੀਂ ਦਿੱਤਾ, ਜਿਸ ਕਰਕੇ ਹਮਲਾਵਰਾਂ ਨੇ ਹਮਲਾ ਕਰਕੇ ਇਹਨੂੰ ਉਚਿਤ ਮੌਕਾ ਦੇਖ ਕੇ ਇਹ ਨਗਰ ਨੂੰ ਤਬਾਹ ਕਰਤਾ। ਅੱਗੇ ਹੈ ਤਲੀਕੋਟਾ ਲੜਾਈ। ਹਾਂਜੀ, ਵਿਜੈਨਗਰ ਦੀ ਸਾਮਰਾਜ ਦੀ ਖਾਤਮੇ ਦੇ ਲਈ ਤਲੀਕੋਟਾ ਲੜਾਈ ਜਿਹੜੀ ਮਹੱਤਵਪੂਰਨ ਹੈ, ਠੀਕ ਹੈ। 1565 ਈਸਵੀ ਦੇ ਵਿੱਚ ਲੜਾਈ ਹੁੰਦੀ ਹੈ। ਇਹਦੇ ਵਿੱਚ ਇੱਕ ਸਾਈਡ 'ਤੇ ਵਿਜੈਨਗਰ ਸੀ, ਦੂਜੇ ਦੇ ਵਿੱਚ ਚਾਰ ਜਿਹੜੇ ਕਿ ਚਾਰਾਂ ਦਾ ਗਰੁੱਪ ਸੀ, ਚਾਰ ਸ਼ਾਸਕ, ਅਹਿਮਦਨਗਰ, ਬੀਜਾਪੁਰ, ਗੋਲਕੁੰਡਾ, ਬਿਦਰ, ਠੀਕ ਹੈ, ਇਹ ਸੀ। ਅਤੇ ਉਹਨਾਂ ਨੇ ਚਾਰਾਂ ਨੇ ਇਹਨੂੰ ਜਿਹੜੇ ਕਿ ਵਿਜੈਨਗਰ ਨੂੰ ਹਰਾਤਾ। ਤਾਂ ਵਿਜੈਨਗਰ ਰਾਜ ਦੀ ਸ਼ਕਤੀ ਨੂੰ ਦੇਖ ਕੇ ਉੱਥੋਂ ਦੇ ਜਿਹੜੇ ਹਿੰਦੂ ਹੰਕਾਰੀ ਹੋ ਗਏ ਸੀ ਅਤੇ ਕ੍ਰਿਸ਼ਨ ਦੇਵ ਰਾਏ ਨੇ ਬੀਜਾਪੁਰ ਦੇ ਸ਼ਾਸਕ ਆਦਿਲ ਸ਼ਾਹ ਨੂੰ ਵੀ ਹਰਾਇਆ ਅਤੇ ਹਿੰਦੂ ਨੂੰ ਆਪਣੀ ਸ਼ਕਤੀ ਦਾ ਹੋਰ ਜ਼ਿਆਦਾ ਹੰਕਾਰ ਹੋ ਗਿਆ ਅਤੇ ਉਹ ਸੋਚਣ ਲੱਗੇ ਕਿ ਹੁਣ ਮੁਸਲਮਾਨ ਸ਼ਾਸਕ ਵਿਜੈਨਗਰ 'ਤੇ ਹਮਲਾ ਕਰਨ ਦਾ ਕਦੇ ਵੀ ਹੀਆ ਨਹੀਂ ਕਰਨਗੇ, ਭਾਵ ਕਿ ਕਦੇ ਵੀ ਹਿੰਮਤ ਨਹੀਂ ਕਰਨਗੇ। ਪਰੰਤੂ ਇਸ ਦੇ ਉਲਟ ਮੁਸਲਮਾਨਾਂ ਦੇ ਵਿੱਚ ਬਦਲੇ ਦੀ ਅੱਗ ਜਲ ਰਹੀ ਸੀ। ਤਾਂ ਕ੍ਰਿਸ਼ਨ ਦੇਵ ਰਾਏ ਦੀ ਜਦੋਂ ਮੌਤ ਹੁੰਦੀ, ਉਸ ਤੋਂ ਬਾਅਦ ਹੈ ਜਿਹੜੇ ਕਿ ਉਹ ਆਪਸ ਦੇ ਵਿੱਚ ਮੁਸਲਮਾਨ ਮਿਲ ਜਾਂਦੇ ਨੇ ਅਤੇ 1565 ਈਸਵੀ ਤਲੀਕੋਟਾ ਲੜਾਈ ਦੇ ਵਿੱਚ ਹਿੰਦੂਆਂ ਦੀ ਸ਼ਕਤੀ ਦਾ ਸਰਵਨਾਸ਼ ਕਰ ਦਿੰਦੇ ਨੇ। ਸੋ ਇਹ ਸੀ ਵਿਜੈਨਗਰ ਸਾਮਰਾਜ ਦੇ ਪਤਨ ਦੇ ਕਾਰਨ। Thanks.